ਸਤਿ ਸ਼੍ਰੀ ਅਕਾਲ। ਫਾਸਟਵੇ ਤੇ ਨੈਟਪਲਸ ਲਗਾਤਾਰ ਆਪਣੇ ਬਲੌਕਬਸਟਰ ਆਫਰਸ ਦੇ ਚੱਲਦਿਆਂ ਕਸਟਮਰਸ ਦੀ ਪਹਿਲੀ ਪਸੰਦ ਬਣਿਆ ਹੋਇਆ। IPTV ਨੂੰ ਤਾਂ ਕਸਟਮਰਸ ਦੇ ਵੱਲੋਂ ਭਰਪੂਰ ਪਿਆਰ ਦਿੱਤਾ ਜਾ ਰਿਹਾ ਹੈ, ਪਰ ਹੁਣ ਉਹਨਾਂ ਕਸਟਮਰਸ ਦੇ ਲਈ ਕੰਪਨੀ ਆਖਰ ਕਿਹੜੇ ਨਵੇਂ ਆਫਰ ਲੈ ਕੇ ਆ ਰਹੀ ਹੈ, ਜਿਸ ਤੇ ਗੱਲਬਾਤ ਕਰਨ ਦੇ ਲਈ ਅੱਜ ਸਾਡੇ ਨਾਲ ਗਰੁੱਪ CEO APS ਦੁਆ ਜੀ ਮੌਜੂਦ ਨੇ। ਸੋ ਗੱਲਬਾਤ ਕਰਾਂਗੇ। APS sir, ਸਵਾਗਤ ਹੈ ਜੀ ਬਹੁਤ-ਬਹੁਤ।
Thank you ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
APS sir, ਕਿਹੜੇ ਨਵੇਂ ਆਫਰਸ ਨੇ ਹੁਣ? IPTV ਨੂੰ ਕਸਟਮਰਸ ਨੇ ਬਹੁਤ ਘੱਟ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਪਿਆਰ ਦਿੱਤਾ ਹੈ, ਪਰ ਹੁਣ ਉਹਨਾਂ ਕਸਟਮਰਸ ਦੇ ਲਈ ਕੀ ਕੰਪਨੀ ਲੈ ਕੇ ਆ ਰਹੀ ਹੈ?
ਪਹਿਲਾਂ ਤਾਂ ਸਾਰੇ ਪੰਜਾਬ ਵਾਸੀਆਂ ਦਾ ਧੰਨਵਾਦ ਜੀ, ਤੁਸੀਂ IPTV ਨੂੰ ਬਹੁਤ ਸਪੋਰਟ ਦਿੱਤਾ। ਅਸੀਂ ਬਹੁਤ ਹੀ ਕਮ ਸਮੇਂ ਦੇ ਵਿੱਚ 1 ਲੱਖ ਦੇ ਆਸ-ਪਾਸ ਕਸਟਮਰਸ IPTV ਦੇ ਐਂਡਰੋਇਡ ਬਾਕਸ ਦੇ ਨਾਲ ਜੋੜ ਲਏ ਨੇ। ਜਿੱਦਾਂ ਕਿ ਤੁਹਾਨੂੰ ਪਤਾ ਹੈ, ਸਾਡਾ ਇੱਕ ਬਹੁਤ ਹੀ ਬਹੁਤ ਹੀ ਪ੍ਰਚਲਿਤ ਪਲਾਨ ਹੈ 399 ਦਾ, ਜਿਹਦੇ ਵਿੱਚ TV plus Wi-Fi plus OTT ਤਿੰਨਾਂ ਦਾ ਕੰਬੋ ਕਸਟਮਰ ਆਪਣੇ ਘਰ ਵਿੱਚ ਲਗਾ ਕੇ ਆਪਣੇ ਘਰ ਨੂੰ ਸਮਾਰਟ ਬਣਾ ਸਕਦੇ ਨੇ। 30 Mbps ਦੀ ਸਪੀਡ ਦੇ ਨਾਲ 700 ਪਲੱਸ ਚੈਨਲਸ ਐਂਡ 15 OTT apps ਅਸੀਂ ਸਿਰਫ 399 ਦੇ ਵਿੱਚ ਪ੍ਰੋਵਾਈਡ ਕਰਦੇ ਹਾਂ। ਇਹ 399 ਪਲਾਨ ਵਰਲਡ ਦਾ ਸਭ ਤੋਂ ਸਸਤਾ IPTV broadband plan ਹੈ। ਉਹਦੇ ਨਾਲ ਨਾਲ ਹੁਣ ਅਸੀਂ ਇੱਕ ਨਵਾਂ ਪਲਾਨ ਲਾਂਚ ਕਰ ਦਿੱਤਾ ਹੈ, ਜਿਹਦੇ ਵਿੱਚ ਕਿ ਪ੍ਰੀਮੀਅਮ ਐਪ ਐਕਸਪੀਰੀਅੰਸ, ਜਿੱਦਾਂ ਕਿ Amazon Prime, ਜਿਹਦੇ ਨਾਲ ਤੁਹਾਨੂੰ ਪ੍ਰੀਮੀਅਮ ਕੰਟੈਂਟ ਪਲੱਸ Amazon ਦੀ ਡਿਲੀਵਰੀ ਦਾ ਫਾਇਦਾ ਵੀ ਮਿਲਦਾ ਹੈ। ਅਸੀਂ ਡਬਲ ਸਪੀਡ ਦੇ ਨਾਲ, ਯਾਨੀ ਕਿ 60 Mbps speed, Amazon Prime ਵਰਗੀਆਂ ਪ੍ਰੀਮੀਅਮ 17 OTT apps, ਜਿਵੇਂ Amazon Prime, Hotstar, Sony Liv, ਜਿਹੜੀ ਵੀ ਤੁਸੀਂ ਸੋਚਦੇ ਹੋ, ਉਹ ਸਾਰੀਆਂ premium apps plus 700 channels, TV channels, ਜਿਹੜੇ ਕਿ ਤੁਸੀਂ ਘਰਾਂ ਦੇ ਵਿੱਚ ਦੇਖਦੇ ਹੋ, ਸਾਡੇ ਬਜ਼ੁਰਗ ਦੇਖਦੇ ਨੇ, ਬੱਚੇ ਦੇਖਦੇ ਨੇ, ਘਰ ਦੀਆਂ ਗ੍ਰਹਿਣੀਆਂ ਦੇਖਦੇ ਨੇ, ਉਹ ਸਾਰਾ ਕੁਝ ਕਿਊਰੇਟ ਕਰਕੇ ਅਸੀਂ ਤੁਹਾਨੂੰ ਦੇ ਰਹੇ ਹਾਂ ਸਿਰਫ 599 ਦੇ ਵਿੱਚ। ਸੋ ਮੇਰੀ ਗੁਜ਼ਾਰਿਸ਼ ਹੈ ਸਾਰਿਆਂ ਨੂੰ, ਜਿੱਦਾਂ ਤੁਸੀਂ 399 ਦੇ ਪਲਾਨ ਨੂੰ ਇੰਨਾ ਅੱਛਾ ਹੁੰਗਾਰਾ ਦਿੱਤਾ ਹੈ, ਸੋ ਪਲੀਜ਼ 599 the plan we use ਕਰਕੇ ਦੇਖੋ, ਤੁਹਾਨੂੰ ਤੇ ਤੁਹਾਡੀ ਫੈਮਿਲੀ ਨੂੰ ਬਹੁਤ ਹੀ ਅੱਛਾ ਲੱਗੇਗਾ।
APS sir, ਇੱਕ ਇਹ ਤਾਂ ਹੋ ਗਏ ਨਵੇਂ ਕਸਟਮਰਸ, ਪੁਰਾਣੇ ਕਸਟਮਰਸ ਦੇ ਲਈ ਫਿਰ ਕੀ ਆਫਰ ਹੈ?
ਦੇਖੋ ਜੀ, ਪੁਰਾਣੇ ਕਸਟਮਰ ਨੇ ਸਾਨੂੰ ਪਹਿਲਾਂ ਅਡਾਪਟ ਕੀਤਾ ਹੈ, ਸੋ ਅਸੀਂ ਜਿੰਨੇ ਵੀ ਸਾਡੇ 599 ਐਂਡ ਅਬਵ ਦੇ ਪੁਰਾਣੇ ਕਸਟਮਰਸ ਨੇ, ਉਹਨਾਂ ਸਾਰਿਆਂ ਨੂੰ ਵੀ ਇਹ ਪ੍ਰੀਮੀਅਮ Amazon Prime ਦੀ ਜਿਹੜੀ ਐਪ ਹੈ, ਉਹ ਫ੍ਰੀ ਆਫ ਕਾਸਟ ਉਹਨਾਂ ਦੇ ਪੈਕੇਜ ਦੇ ਵਿੱਚ ਐਡ ਕਰਨ ਜਾ ਰਹੇ ਹਾਂ।
ਸੋ ਫਾਸਟਵੇ ਦੇ ਨੈਟ ਪਲੱਸ ਆਪਣੇ ਨਵੇਂ ਕਸਟਮਰਸ ਦੇ ਨਾਲ ਨਾਲ ਆਪਣੇ ਪੁਰਾਣੇ ਕਸਟਮਰਸ ਦਾ ਵੀ ਓਨਾ ਹੀ ਧਿਆਨ ਰੱਖ ਰਹੀ ਹੈ ਤੇ ਕਸਟਮਰਸ ਦੇ ਵੱਲੋਂ ਵੀ ਇਸ ਕੰਪਨੀ ਨੂੰ ਭਰਪੂਰ ਪਿਆਰ ਦਿੱਤਾ ਜਾ ਰਿਹਾ ਹੈ।